ਮੈਂ ਪੰਜਾਬ ਹਾਂ। ਮੈਨੂੰ ਦੁਨੀਆ ਨੇ ਹਮੇਸ਼ਾ ਖੁਸ਼ਹਾਲੀ ਲਈ ਜਾਣਿਆ, ਪਰ ਅੱਜ ਮੇਰੇ ਖੇਤ ਪਾਣੀ ਵਿੱਚ ਡੁੱਬੇ ਪਏ ਨੇ। ਲੋਕ ਘਰੋਂ ਬੇਘਰ ਹੋਏ ਪਏ ਨੇ। ਮੇਰੀਆਂ ਗਲੀਆਂ, ਜਿੱਥੇ ਬੱਚੇ ਖੇਡਦੇ ਸੀ, ਅੱਜ ਪਾਣੀ ਨਾਲ ਭਰੀਆਂ ਹਨ। ਪਰ ਯਾਦ ਰੱਖਣਾ, ਇਹ ਵੀ ਮੇਰੇ ਜੀਵਨ ਦਾ ਇੱਕ ਹੋਰ ਪੱਖ ਹੈ। ਮੈਂ ਉਹ ਧਰਤੀ ਹਾਂ ਜਿੱਥੇ ਗੁਰੂਆਂ ਨੇ ਸੱਚ ਸਿਖਾਇਆ, ਜਵਾਨਾਂ ਨੇ ਸ਼ਹਾਦਤਾਂ ਦਿੱਤੀਆਂ, ਕਿਸਾਨਾਂ ਨੇ ਮੁਸੀਬਤਾਂ ਦੇ ਬਾਵਜੂਦ ਅੰਨ ਦਾਨ ਕੀਤਾ। ਅੱਜ ਪਾਣੀ ਮੇਰੇ ਹੌਸਲੇ ਨੂੰ ਚੁਣੌਤੀ ਦੇ ਰਿਹਾ ਹੈ, ਪਰ ਮੇਰੇ ਪੁੱਤਰ ਧੀਆਂ ਆਪਣੀ ਹਿੰਮਤ ਨਾਲ ਨਵੇਂ ਰਸਤੇ ਬਣਾਉਣਗੇ, ਮੈਨੂੰ ਪੂਰਾ ਭਰੋਸਾ ਹੈ। ਜੋ ਪਾਣੀ ਮੇਰੇ ਘਰਾਂ ਨੂੰ ਤਬਾਹ ਕਰ ਰਿਹਾ ਹੈ, ਉਹੀ ਫੇਰ ਮੇਰੇ ਖੇਤਾਂ ਨੂੰ ਸੋਨੇ ਨਾਲ ਭਰ ਦੇਵੇਗਾ, ਕਿਉਂਕਿ ਮੈਨੂੰ ਪਤਾ ਹੈ ਮੇਰੇ ਲੋਕ ਇਕੱਠੇ ਨੇ ਤੇ ਜਦੋਂ ਅਸੀਂ ਇਕੱਠੇ ਖੜ੍ਹਦੇ ਹਾਂ ਤਾਂ ਕੋਈ ਵੀ ਮੁਸੀਬਤ ਹੋਵੇ, ਉਹ ਸਾਨੂੰ ਡਿਗਾ ਨਹੀਂ ਸਕਦੀ। ਇਹ ਬਾੜ੍ਹ ਅਸਥਾਈ ਹੈ, ਮੈਨੂੰ ਤੋੜ ਨਹੀਂ ਸਕਦੀ। ਅੱਜ ਮੁਸੀਬਤ ਵੱਡੀ ਹੈ, ਪਰ ਹੌਸਲਾ ਉਸ ਤੋਂ ਕਈ ਗੁਣਾ ਵੱਡਾ ਹੈ, ਕਿਉਂਕਿ ਮੈਂ ਸਿਰਫ ਧਰਤੀ ਨਹੀਂ, ਮੈਂ ਪੰਜਾਬ ਹਾਂ, ਜੋ ਹਰ ਮੁਸੀਬਤ ਤੋਂ ਬਾਅਦ ਹੋਰ ਮਜ਼ਬੂਤ ਹੋ ਕੇ ਖੜ੍ਹਾ ਹੁੰਦਾ ਹੈ। ਮੈਂ ਹੌਸਲੇ, ਬਲੀਦਾਨ ਅਤੇ ਬੇਅੰਤ ਹਿੰਮਤ ਦਾ ਨਾਮ ਹਾਂ। ਹਾਂ, ਮੈਂ ਪੰਜਾਬ ਹਾਂ।